ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਲੱਗਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ? ਤੂੰ ਬਹੁਤ ਮਰਦਾ ਬਕਵਾਸ ਕਰਦਾ ਤੂੰ ਤਾਂ। ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿਹੜਾ? ਚਾਰ ਦਿਨ ਹੋ ਗਏ ਫਾਇਦਾ। ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਲੱਗਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ? ਤੂੰ ਬਹੁਤ ਮਰਦਾ ਬਕਵਾਸ ਕਰਦਾ ਤੂੰ ਤਾਂ। ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿਹੜਾ? ਚਾਰ ਦਿਨ ਹੋ ਗਏ ਫਾਇਦਾ। ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਲੱਗਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ? ਤੂੰ ਬਹੁਤ ਮਰਦਾ ਬਕਵਾਸ ਕਰਦਾ ਤੂੰ ਤਾਂ। ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿਹੜਾ? ਚਾਰ ਦਿਨ ਹੋ ਗਏ ਫਾਇਦਾ। ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਲੱਗਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ? ਤੂੰ ਬਹੁਤ ਮਰਦਾ ਬਕਵਾਸ ਕਰਦਾ ਤੂੰ ਤਾਂ। ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿਹੜਾ? ਚਾਰ ਦਿਨ ਹੋ ਗਏ ਫਾਇਦਾ। ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਲੱਗਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ? ਤੂੰ ਬਹੁਤ ਮਰਦਾ ਬਕਵਾਸ ਕਰਦਾ ਤੂੰ ਤਾਂ। ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿਹੜਾ? ਚਾਰ ਦਿਨ ਹੋ ਗਏ ਫਾਇਦਾ। ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਲੱਗਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ? ਤੂੰ ਬਹੁਤ ਮਰਦਾ ਬਕਵਾਸ ਕਰਦਾ ਤੂੰ ਤਾਂ। ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿਹੜਾ? ਚਾਰ ਦਿਨ ਹੋ ਗਏ ਫਾਇਦਾ। ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਲੱਗਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ? ਤੂੰ ਬਹੁਤ ਮਰਦਾ ਬਕਵਾਸ ਕਰਦਾ ਤੂੰ ਤਾਂ। ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿਹੜਾ? ਚਾਰ ਦਿਨ ਹੋ ਗਏ ਫਾਇਦਾ। ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਲੱਗਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ। ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ?
ਤੂੰ ਬਹੁਤ ਮਰਦਾ ਮੈਂ ਕਰਦਾ ਤੂੰ ਤੋਂ ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿ ਚਾਰ ਦਿਨ ਹੋ ਗਏ ਫਾਇਦਾ ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਫਾਇਦਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਉੱਤੇ ਨਿਕਲੀ ਤੂੰ ਆਈ। ਤੂੰ ਬਹੁਤ ਮਰਦਾ ਮੈਂ ਕਰਦਾ ਤੂੰ ਤੋਂ ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿ ਚਾਰ ਦਿਨ ਹੋ ਗਏ ਫਾਇਦਾ ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਫਾਇਦਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਉੱਤੇ ਨਿਕਲੀ ਤੂੰ ਆਈ। ਤੂੰ ਬਹੁਤ ਮਰਦਾ ਮੈਂ ਕਰਦਾ ਤੂੰ ਤੋਂ ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿ ਚਾਰ ਦਿਨ ਹੋ ਗਏ ਫਾਇਦਾ ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਫਾਇਦਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਉੱਤੇ ਨਿਕਲੀ ਤੂੰ ਆਈ। ਤੂੰ ਬਹੁਤ ਮਰਦਾ ਮੈਂ ਕਰਦਾ ਤੂੰ ਤੋਂ ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿ ਚਾਰ ਦਿਨ ਹੋ ਗਏ ਫਾਇਦਾ ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਫਾਇਦਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਉੱਤੇ ਨਿਕਲੀ ਤੂੰ ਆਈ। ਤੂੰ ਬਹੁਤ ਮਰਦਾ ਮੈਂ ਕਰਦਾ ਤੂੰ ਤੋਂ ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿ ਚਾਰ ਦਿਨ ਹੋ ਗਏ ਫਾਇਦਾ ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਫਾਇਦਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਉੱਤੇ ਨਿਕਲੀ ਤੂੰ ਆਈ। ਤੂੰ ਬਹੁਤ ਮਰਦਾ ਮੈਂ ਕਰਦਾ ਤੂੰ ਤੋਂ ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿ ਚਾਰ ਦਿਨ ਹੋ ਗਏ ਫਾਇਦਾ ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਫਾਇਦਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਉੱਤੇ ਨਿਕਲੀ ਤੂੰ ਆਈ। ਤੂੰ ਬਹੁਤ ਮਰਦਾ ਮੈਂ ਕਰਦਾ ਤੂੰ ਤੋਂ ਆ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ ਕਿ ਚਾਰ ਦਿਨ ਹੋ ਗਏ ਫਾਇਦਾ ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਫਾਇਦਾ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਉੱਤੇ ਨਿਕਲੀ ਤੂੰ ਆਈ।
ਤੂੰ ਬਹੁਤ ਮਰਦਾ ਮੈਂ ਕਰਦਾ ਤੂੰ ਤੋਂ ਕਹਿੰਦਾ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ, ਕਹਿੰਦਾ ਚਾਰ ਦਿਨ ਹੋ ਗਏ ਫਾਇਦਾ ਲੱਗਾ ਬਕਵਾਸ ਕਰਨ। ਮਾਰ ਮੈਨੂੰ ਮਾਰ। ਜਾਂ ਪੰਜ ਸੌ ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਤਕਲੀਫ ਮੈਨੂੰ ਲੱਗਾ ਭੈਣ ਚੋ ਬਕਵਾਸ ਕਰਨਾ ਇੱਥੇ। ਤੂੰ ਭੈਣ ਕੁੱਤੇ ਆ ਕਿਹੜੀ ਤੂੰ ਆਈ ਤੂੰ ਬਹੁਤ ਮਰਦਾ ਮੈਂ ਕਰਦਾ ਤੂੰ ਤੋਂ। ਕਹਿੰਦਾ ਚਾਰ ਦਿਨ ਹੋ ਗਏ ਫਾਇਦਾ ਕੰਮ ਅੱਜ ਸ਼ੁਰੂ ਹੋਇਆ, ਕਹਿੰਦਾ ਚਾਰ ਦਿਨ ਹੋ ਗਏ ਫਾਇਦਾ।